ਲਓ ਬਾਈ ਜੀ, ਲੱਖੇ ਸਿਧਾਣੇ ਦੇ ਹੱਕ ਵਿੱਚ ਸਾਰਾ ਬਠਿੰਡਾ ਤੁਰ ਪਿਆ। ਚਾਰੇ ਹਲਕਿਆਂ 'ਚ ਪੰਥਕ ਲਹਿਰ ਬਣ ਗਈ। ਬਾਬੇ ਨੇ ਮਿਹਰ ਕਰਤੀ ਬਾਈ। ਬੜਾ ਵੱਡਾ ਇਕੱਠ ਆ।
ਮਿੱਤਰੋ,
ਆ ਤੁਸੀਂ ਦੇਖੋ, ਇੱਥੋਂ ਵੀਡੀਓ ਨਹੀਂ ਬਣਾਈ ਜਾਣੀ ਪੂਰੀ, ਐਡਾ ਵੱਡਾ ਇਕੱਠ ਆ।
ਬਈ
ਸਾਰਾ ਬਠਿੰਡਾ ਹੀ ਆ ਗਿਆ ਲੱਖੇ ਦੇ ਹੱਕ 'ਚ।
ਸਾਧਨ ਲੈ ਕੇ, ਮੋਟਰਸਾਈਕਲ ਲੈ ਕੇ, ਟਰੈਕਟਰ ਟਰਾਲੀਆਂ ਲੈ ਕੇ
ਬੜਾ ਵੱਡਾ ਰੋਡ ਸ਼ੋਅ ਆ। ਬਾਬਾ ਮਿਹਰ ਕਰੇ, ਲੱਖੇ ਦੀ ਸੀਟ ਪਾਸ ਆ ਸਮਝ ਲਓ।
ਬਾਈ, ਗੱਡੀਆਂ ਲੈ ਕੇ ਕਾਫਲਾ
ਕਰ ਦੋ ਸ਼ੇਅਰ, ਕਰੀ ਜਾਓ, ਸ਼ੇਅਰ ਕਰੀ ਜਾਓ। ਬੜਾ ਵੱਡਾ ਇਕੱਠ ਆ ਲੱਖੇ ਦੇ ਹੱਕ 'ਚ, ਸਾਰਾ ਬਠਿੰਡਾ ਹੀ ਆ ਗਿਆ।
ਨਾਲ ਹੈ।
ਦੱਬ ਦਿਓ, ਸ਼ੇਅਰ ਕਰ ਦਿਓ ਕਨਾ।
ਤੇ ਸ਼ੇਅਰ ਕਰ ਦਿਓ ਬਾਈ ਦੱਬ ਕੇ, ਪਤਾ ਲੱਗ ਜੇ ਪੂਰੇ ਪੰਜਾਬ ਨੂੰ ਵੀ ਲੱਖਾ ਸਿੰਘ ਸਿਧਾਣਾ ਦਾ ਕਾਫਲਾ ਸ਼ੁਰੂ ਹੋ ਗਿਆ ਜੀ।
ਚਾਰੇ ਸੀਟਾਂ ਤੋਂ ਸਾਰੇ ਭਾਈ ਖਾਲੜਾ ਸਾਹਿਬ ਸਾਰੇ ਆਏ ਵੇ ਆ, ਸਰਬਜੀਤ ਖਾਲਸਾ ਜੀ ਆਏ ਵੇ ਆ, ਅੰਮ੍ਰਿਤਪਾਲ ਦੇ ਮਾਤਾ ਪਿਤਾ ਸਾਰੇ ਆਏ ਵੇ ਆ। ਸ਼ੇਅਰ ਕਰ ਦਿਓ ਦੱਬ ਕੇ, ਲੱਖੇ ਦੇ ਹੱਕ ਸਾਰਾ ਬਠਿੰਡਾ ਆ ਗਿਆ ਭਰਾਵੋ।
ਓਏ
ਬਹੁਤ ਤਗੜਾ ਇਕੱਠ ਆ ਲੱਖੇ ਦੇ ਹੱਕ 'ਚ। ਦੇਖੋ, ਰਿਕਾਰਡ ਟੁੱਟ ਗਿਆ ਰਿਕਾਰਡ।
ਸ਼ੇਅਰ ਕਰ ਦਿਓ ਬਾਈ ਦੱਬ ਕੇ, ਪੂਰਾ ਨਜ਼ਾਰਾ ਆ ਜੇ।
ਬੜਾ ਵੱਡਾ ਲਾਰਾ ਬਾਈ। ਚਾਰੇ ਹਲਕਿਆਂ 'ਚ ਪੰਥਕ ਲਹਿਰ ਚੱਲਦੀ ਆ ਬਾਈ।
ਬਹੁਤ ਸਾਡੇ ਹੋ ਗਏ ਵਿਚਾਰੇ, ਲਹਿਰ ਚੱਲਦੀ ਬਈ।
ਖਿੱਚ ਦੋ ਕੰਮ ਕਰਾਂ, ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ ਦੱਬ ਕੇ।
ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਪਹੁੰਚੇ ਹੈ।
ਜਮਾ ਰਿਕਾਰਡ ਟੁੱਟ ਗਈ। ਬਠਿੰਡਾ ਵੀ ਜਾਗ ਪਿਆ, ਬਠਿੰਡਾ ਜਾਗ ਪਿਆ।
ਦੱਬ ਦਿਓ ਬਈ, ਜੱਬ ਦੱਬ ਦਿਓ, ਦੱਬ ਦਿਓ, ਕਰ ਦਿਓ ਸ਼ੇਅਰ ਦੱਬ ਕੇ,
ਦੱਬ ਕੇ ਸ਼ੇਅਰ ਕਰ ਦਿਓ, ਦੱਬ ਕੇ। ਕੱਲਾ ਕੱਲਾ ਜਾਣਾ ਸ਼ੇਅਰ ਕਰ ਦਿਓ। ਲੱਖੇ ਦੇ ਹੱਕ 'ਚ ਬੜਾ ਵੱਡਾ ਇਕੱਠ ਆ ਗਿਆ ਬਾਈ।
ਦੱਬੀ ਰੱਖੋ ਬਈ ਦੱਬੀ। ਖਿੱਚੋ ਕਰ ਦਿਓ ਸ਼ੇਅਰ।
ਜਮਾ ਰਿਕਾਰਡ ਟੁੱਟ ਗਏ ਰਿਕਾਰਡ।
ਪੁੱਛੋ ਮੰਡੀ ਤੋਂ ਸ਼ੁਰੂ ਹੋਏ ਆ, ਅੱਗੇ ਨਥਾਣੇ ਕਾਫਲਾ ਹੋਰ ਵਧਣਾ ਹੈ।
ਸ਼ੇਅਰ ਕਰ ਦਿਓ ਦੱਬ ਕੇ। ਭੁੱਚੋ ਮੰਡੀ ਤੋਂ ਚੱਲ ਪਏ, ਨਥਾਣੇ ਵਿੱਚ ਦੀ ਹੋ ਕੇ ਲੰਬੀ ਜਾਣਾ ਬਠਿੰਡਾ ਦਿਹਾਤੀ, ਸਾਰੇ ਹਲਕੇ ਕੱਢਣੇ ਆ।
ਨਥਾਣੇ ਤੋਂ ਗੋਨਿਆਣੇ ਤੋਂ ਹੋਰ ਪੰਜਾਹ ਸੱਠ ਗੱਡੀਆਂ ਉੱਤੋਂ ਨਾਲ ਰਲ ਲਈਆਂ।
ਪਹਿਲਾਂ ਮਾਨਸਾ ਰੋਡ ਸ਼ੋਅ ਕੀਤਾ ਸੀ, ਫਿਰ ਮੌੜ ਕੀਤਾ ਸੀ।
ਬਠਿੰਡੇ ਪਹੁੰਚਦੇ ਪਹੁੰਚਦੇ ਹਜ਼ਾਰ ਤੋਂ ਪੰਦਰਾਂ ਸੌ ਗੱਡੀ ਹੋ ਜਾਣੀ ਪੁੱਛੋ ਪਹੁੰਚੇ ਪਹੁੰਚੇ।
ਖਿੱਚ ਦੋ ਸ਼ਹਿਰ ਬਾਈ, ਸਿਰਾ ਹੋ ਗਿਆ ਜਮਾ। ਹਜ਼ਾਰਾਂ ਗੱਡੀਆਂ ਦਾ ਕਾਫਲਾ, ਮੋਟਰਸਾਈਕਲ
ਤੇ ਬਾਦਲ ਦੇ ਗੜ੍ਹ ਦੇ ਵਿੱਚ ਪਹੁੰਚਣਾ ਵੀਰੋ ਆਪਾਂ, ਬਾਦਲ ਦੇ ਗੜ੍ਹ 'ਚ ਪਹੁੰਚਣਾ ਆਪਾਂ ਲੰਬੀ ਪੂਰਾ ਕਾਫਲਾ ਲੈ ਕੇ।
ਜਾਮ ਕਰਤੇ ਜਾਮ ਸ਼ਹਿਰ ਸਾਰੇ। ਦੱਬ ਦੋ, ਸ਼ੇਅਰ ਕਰ ਦਿਓ। ਬੋਲੇ ਸੋ ਨਿਹਾਲ।
ਸੋਨਿਹਾਲ, ਸਤਿ ਸ੍ਰੀ ਅਕਾਲ।
ਟੁੱਟ ਗਿਆ ਰਿਕਾਰਡ ਬਾਈ, ਜਾਮ ਲੱਗ ਗਿਆ ਜਾਮ।
ਇਹ ਰੰਧਾਵੇ ਬਾਈ ਅੱਜ ਕਿੰਨਾ ਚਿਰ ਚੱਲੂਗਾ ਹੁਣ?
ਕਾਫਲਾ ਸਿਰੇ ਤੇ ਸਾਥੋਂ ਦਿਖਾਇਆ ਨਹੀਂ ਜਾਣਾ, ਐਡਾ ਵੱਡਾ ਕਾਫਲਾ ਬਾਈ। ਅਸੀਂ ਅੱਗੇ ਵੀ ਜਾਣਾ ਗੱਡੀ ਲੈ ਕੇ।
ਦੱਬੀ ਚਲੋ ਦੱਬੀ, ਕਰ ਦਿਓ ਸ਼ੇਅਰ ਬਾਈ ਦੱਬ ਕੇ।
ਸ਼ੇਅਰ ਕਰਿਓ ਸ਼ੇਅਰ। ਟੁੱਟ ਗਿਆ ਰਿਕਾਰਡ ਬਾਈ ਜੀ, ਰਿਕਾਰਡ ਟੁੱਟ ਗਏ। ਚਾਰੇ ਸੀਟਾਂ ਤੇ ਪੰਥਕ ਲਹਿਰ ਚੱਲਦੀ ਆ। ਬਾਬੇ ਨੇ ਮਿਹਰ ਕਰਤੀ ਐਤਕੀ। ਖਿੱਚ ਦੋ ਕੰਮ, ਸ਼ੇਅਰ ਕਰ ਦਿਓ ਦੱਬ ਕੇ। ਬੜਾ ਵੱਡਾ ਕਾਫਲਾ ਬਾਈ, ਬੜਾ ਵੱਡਾ। ਕਿੰਨਾ ਕੁ ਚਿਰ ਦਿਖਾਈ ਜਾਵਾਂਗੇ ਤੁਹਾਨੂੰ? ਚਾਰੇ ਸੀਟਾਂ ਤੇ ਪੰਥਕ ਲਹਿਰ, ਬਾਬੇ ਨੇ ਮਿਹਰ ਕਰਤੀ, ਡਾਣੇ ਭੰਨ ਰਹੀ ਆ ਲਹਿਰ। ਐਤਕੀ ਕਿਸੇ ਨੂੰ ਨਹੀਂ ਛੱਡਣਾ। ਧਰਮ ਦੇ ਦੋਖੀਆਂ ਨੂੰ ਹਰਾਉਣਗੇ ਲੋਕ, ਚਿੱਟੇ ਵੇਚਣ ਵਾਲਿਆਂ ਨੂੰ ਹਰਾਉਣਗੇ, ਕਿਸੇ ਨੂੰ ਨਹੀਂ ਛੱਡਦੇ ਲੋਕ।
ਨੰਗਾਈ ਚੱਲ ਗੱਡੀਆਂ। ਉਹ ਕਾਫਲਾ ਬੜਾ ਵੱਡਾ, ਲੰਘਾ ਦੇ ਯਾਰ, ਜਾਮ ਕਰਾਤਾ ਯਾਰ ਕੁਲਵਿੰਦਰ, ਲੰਘਾ ਦੇ ਯਾਰ, ਖਿੱਚ ਦੋ, ਸ਼ੇਅਰ ਕਰ ਦੇ ਬਾਈ।
ਦੱਬ ਲਓ, ਦੱਬ ਲਓ ਬਈ, ਦੱਬ ਲਓ।
ਜਮਾ ਰਿਕਾਰਡ ਤੋੜਤੇ ਲੱਖੇ ਨੇ।
ਲਾਈਨ ਲਾਈਨ ਟੁੱਟੇ ਨਾ ਵੀਰੇ, ਲਾਈਨ ਟੁੱਟੇ ਨਾ।
ਸਰਬਜੀਤ ਸਿੰਘ ਖਾਲਸਾ ਸਾਰੇ ਲੱਖੇ ਸਿਧਾਣੇ ਦੇ ਹੱਕ ਚ ਆਏ ਵੇ ਅੱਜ, ਰਿਕਾਰਡ ਭੰਨ ਤੇ। ਲੈਬ ਚੱਲਦਾ ਰੱਖੂ ਬਾਈ, ਇਹ ਮੈਥੋਂ ਸਾਰਾ ਕਾਫਲਾ ਨਹੀਂ ਦਿਖਾਇਆ ਜਾਣਾ, ਅੱਗੇ ਵੀ ਗੱਡੀ ਲੈ ਕੇ ਆਣੀ ਆ।
ਅੱਜ ਵੀ ਪਤਾ ਲੱਗ ਜੂਗਾ,
ਉਹ ਸ਼ਹਿਰ ਚ ਪਰੇ ਜਾਮ ਲਾਤੇ ਬਾਈ। ਬਾਈ ਚਾਰੇ ਸੀਟਾਂ ਪੰਥ ਦੀ ਝੋਲੀ ਆਉਣਗੀਆਂ। ਬਾਬੇ ਨੇ ਨੇਰੀ ਉਲਟ ਵਗਾਤੀ, ਸਾਰਾ ਬਠਿੰਡਾ ਖੜ ਗਿਆ ਲੱਖੇ ਨਾਲ।
ਅੱਜ ਇਹਦੇ ਨਾਲ ਵੀ ਪਤਾ ਲੱਗ ਜੂ ਵੀ
ਦੱਬ ਦੋ, ਸ਼ੇਅਰ ਕਰ ਦੋ ਬਾਈ ਕਿੱਲੀ
ਕਿਹੜਾ ਮੈਦਾਨ 'ਚ ਆ, ਕਿਹੜਾ ਨਹੀਂ, ਅੱਜ ਪਤਾ ਲੱਗ ਜੂ।
ਦੱਬ ਦੋ। ਚਿੱਟੇ ਵੇਚਣ ਵਾਲੇ, ਬੇਅਦਬੀ ਵਾਲੇ ਸਾਰੇ ਬੰਦੇ ਰੋਲ ਦੇਣੇ ਆ ਬਾਈ। ਲੱਖਾ ਲੱਖਾ ਹੋ ਗਈ, ਲੱਖਾ ਲੱਖਾ। ਚਾਰੇ ਹਲਕਿਆਂ 'ਚ ਪੰਥ ਨੇ ਵਕਤ ਪਾਤਾ, ਨੇਰੀ ਚੱਲ ਪਈ, ਡਾਣੇ ਭੰਨ ਤੇ ਜਮਾ। ਖਿੱਚ ਦੋ ਬਾਈ, ਸ਼ੇਅਰ ਕਰ ਦੋ। ਲੱਖੇ ਦਾ ਕਾਫਲਾ ਨਹੀਂ ਇਹ ਰੋਕਣਾ, ਇਹ ਨਥਾਣਾ ਗੋਨਿਆਣਾ ਜੰਡੇ ਵਾਲੀ ਇੱਧਰ ਸਾਰੇ ਬਿਜਲੀ ਲੰਬੀ 'ਚ ਸਾਰੇ 'ਚ ਜਾਊਗਾ। ਇਹਨੇ ਗਾਹਾਂ ਬਹੁਤ ਦੂਰ ਲੰਬਾ ਜਾਣਾਗਾ, ਬਠਿੰਡਾ ਦਿਹਾਤੀ ਜਾਊਗਾ
ਸੌ ਗੱਡੀ ਵੀ ਥਾਣੇ ਤੋਂ ਨਾਲ ਰਲਣੀ ਹੈ ਤੇ ਸੌ ਹੀ ਗੋਨਿਆਣੇ ਤੋਂ।
ਬਾਈ। ਲੱਖੇ ਦੇ ਹੱਕ 'ਚ ਲੋਕ ਜਿਹਨੂੰ ਪੁੱਛਦੇ ਆ, ਕਹਿੰਦੇ ਬਈ ਅਕਾਲੀਆਂ ਦਾ ਝੰਡਾ ਲਾਇਆ, ਝਾੜੂ ਦਾ ਲਾਇਆ, ਕਾਂਗਰਸ ਦਾ, ਪਰ ਗੁਪਤ ਵੋਟ ਲੱਖੇ ਨੂੰ ਜਾਣੀ ਆ। ਸਾਰੇ ਪਰਤਿਆਲੇ ਬਦਲਾਅ ਵੀ ਦੇਖ ਲਿਆ, ਇਸ ਵਾਰੀ ਲੱਖੇ ਨੂੰ ਮੌਕਾ ਦੇਣੀ ਆ। ਬਾਰਾਂ ਪੰਦਰਾਂ ਸਾਲਾਂ ਤੋਂ ਲੜਾਈ ਲੜ ਰਿਹਾ ਪੰਜਾਬ ਦੀ ਨਸ਼ਿਆਂ ਵਿਰੁੱਧ। ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਆ, ਅੱਧੀ ਰਾਤ ਲੱਖੇ ਨੂੰ ਹਾਕ ਮਾਰਦਾ, ਲੱਖਾ ਭੱਜਿਆ ਆਉਂਦਾਗਾ। ਲੱਖੇ ਨੇ ਕਿਤੇ ਕਿਸੇ ਨੂੰ ਪਿੱਠ ਨਹੀਂ ਦਿਖਾਈ। ਕਿਸਾਨੀ ਮੁੱਦੇ ਤੋਂ ਲੈ ਕੇ ਬੋਲੀ ਪਾਣੀ, ਲੱਖਾ ਕਿਤੇ ਵੀ ਨਹੀਂ ਭੱਜਿਆ, ਖੜਦਾ ਰਿਹਾ ਲੋਕਾਂ ਨਾਲ। ਲੈ ਹੁਣ ਕੱਲਾ ਕੱਲਾ ਸ਼ੇਅਰ ਕਰੀ ਜਾਓ। ਸਰਬਜੀਤ ਸਿੰਘ ਖਾਲਸਾ ਜੀ ਪਹੁੰਚ ਗਏ ਲੱਖੇ ਦੇ ਹੱਕ 'ਚ, ਅੰਮ੍ਰਿਤਪਾਲ ਦੇ ਮਾਤਾ ਪਿਤਾ ਜੀ ਪਹੁੰਚ ਗਏ, ਸਿਮਰਜੀਤ ਮਾਨ ਜੀ ਪਹੁੰਚ ਗਏ, ਸਾਰੇ ਪਹੁੰਚ ਗਏ, ਬੀਬੀ ਖਾਲੜਾ ਜੀ ਪਹੁੰਚ ਗਏ। ਲਾ ਬਈ ਸ਼ੇਅਰ ਕਰੀ ਜਾਓ ਭਰਾਵੋ, ਸ਼ੇਅਰ ਕਰੀ ਜਾਓ। ਅੱਜ ਤਾਂ ਹੜ੍ਹ ਹੀ ਆ ਗਿਆ। ਇੰਨੀ ਗਰਮੀ 'ਚ ਲੀਟਰ ਤੇਲ ਪਾਣੀ ਪਵਾਉਂਦੇ ਆ, ਸੌ ਕੁਛ ਕਰਦੇ ਆ। ਇੰਨੀ ਗਰਮੀ 'ਚ ਓਏ ਆਪਦਾ ਤੇਲ ਪਵਾ ਕੇ ਆਇਆ ਲੋਕ। ਲੱਖੇ ਨਾਲ ਪਿਆਰ ਦੇਖ ਲਓ। ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਆ, ਧੱਕ ਤੁਸੀਂ ਪਾਉਣੀ ਆ। ਚਾਰੇ ਸੀਟਾਂ ਦੇ ਪੰਥ ਦੀ ਲਹਿਰ ਆ ਬਾਈ, ਚਾਰੇ ਸੀਟਾਂ ਤੇ ਰਿਕਾਰਡ ਟੁੱਟੇ ਪਿਆ ਰਿਕਾਰਡ। ਲੋਕ ਲੱਖਾਂ ਰੁਪਏ ਦੀਆਂ ਸ਼ਰਤਾਂ ਲਾ ਰਹੇ ਆ, ਸੱਟੇ ਲੱਗ ਗਏ ਸੀਟਾਂ ਦੇ, ਲੋਕ ਕਹਿੰਦੇ ਲੱਖਾ ਜਿੱਤ ਗਿਆ। ਉਧਰ ਕਹਿੰਦੇ ਬਾਈ ਸਰਬਜੀਤ ਖਾਲਸਾ ਜਿੱਤ ਗਿਆ, ਉਧਰੋਂ ਸੰਗਰੂਰੋਂ ਮਾਨ ਜਿੱਤ ਗਿਆ, ਉਧਰੋਂ ਅੰਮ੍ਰਿਤ ਭਾਈ ਅੰਮ੍ਰਿਤਪਾਲ ਜਿੱਤ ਗਏ। ਬਾਈ ਸ਼ੇਅਰ ਕਰਿਓ ਸ਼ੇਅਰ, ਹੁਣ ਸ਼ੇਅਰ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਆ। ਅਸੀਂ ਧੁੱਪੇ ਕਦੋਂ ਦੇ ਖੜੇ ਆ ਤਾਂ ਤੁਹਾਨੂੰ ਦਿਖਾਉਣ ਦੀ ਖਾਤਰ ਆ। ਸ਼ੇਅਰ ਕਰਿਓ ਸ਼ੇਅਰ, ਰਿਕਾਰਡ ਟੁੱਟ ਕੇ ਜਮੀ ਯਾਰ, ਜਮਾ ਨੇਰੀ ਠਾਤੀ ਲੋਕਾਂ ਨੇ ਇੰਨੀ ਗਰਮੀ 'ਚ। ਉਹ ਪਾਣੀ ਵੀ ਘਰਾਂ 'ਚੋਂ ਲੈ ਕੇ ਆਇਆ, ਸਬੀਲਾਂ ਦੇ ਲੰਗਰ ਵੀ ਲੋਕਾਂ ਨੇ ਆਪ ਲਾਤੇ। ਉਹ ਪਲੀ ਤੇਲ ਦੀ ਨਹੀਂ ਪਵਾਈ ਉਹ ਲੱਖੇ ਤੋਂ ਲੋਕੋ, ਜਮਾ ਸਰੀ ਕਰਾਤਾ।
ਜਾਮ ਲੱਗ ਗਿਆ ਬਈ ਜਾਮ।
ਜਾਮ ਲੱਗ ਗਿਆ ਜਾਮ, ਲੱਖੇ ਨੇ ਜਾਮ ਲਵਾਤਿਆ ਜਾਮ ਬਠਿੰਡੇ 'ਚ
ਉਹ ਬਾਦਲ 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 ਕਹਿਣੇ ਜਾਮ ਲਾਤਾ ਬਾਦਲ ਕਹਿਣੇ। ਔਰਬਿਟ ਬੱਸ ਆ ਗਈ, ਔਰਬਿਟ ਆ ਗਈ ਬਈ।
ਜਾਮ ਲੱਗ ਗਿਆ ਜਾਮ। ਬਾਈ ਕਹਿੰਦਾ ਕਲਾ ਵਰਤਦੀ ਆ, ਗੱਲ ਜਮਾ ਸਹੀ ਆ। ਸ਼ੇਅਰ ਕਰ ਦਿਓ ਵੀਡੀਓ, ਸ਼ੇਅਰ ਵਾਲਾ ਬਟਨ ਦੱਬੀ ਰੱਖੋ, ਤੁਹਾਨੂੰ ਅਸੀਂ ਕਾਫਲਾ ਦਿਖਾਉਣੋਂ ਨਹੀਂ ਹਟਣਾ ਅੱਜ।
ਉਹ ਹਾਂ, ਨਿਬੜ ਗਿਆ ਬਈ।
ਉਹ ਬਾਈ ਕਹਿੰਦਾ ਕੈਨੇਡਾ 'ਚ ਅਸੀਂ ਜਾਗਦੇ ਬੈਠੇ ਆ ਓਏ, ਕਹਿੰਦਾ ਰੋਡ ਸ਼ੋਅ ਦੇਖਣ ਲਈ। ਉਹ ਬਾਈ ਕਹਿੰਦਾ ਅਸੀਂ ਰੋਈ ਜਾਂਦੇ ਆ ਵੀ ਆਹ ਕੀ ਹੋ ਰਿਹਾ ਪੰਜਾਬ 'ਚ। ਉਹ ਕੈਨੇਡਾ ਵਾਲੇ ਜਿਉਂਦੇ ਰਹੋ ਓਏ। ਦੱਬ ਦੋ, ਸ਼ੇਅਰ ਕਰ ਦੋ ਸ਼ੇਅਰ। ਇਹ ਲੱਖੇ ਦਾ ਕਾਫਲਾ ਨਹੀਂ ਮੁੱਕਣਾ। ਮੇਰੀ ਮੋਬਾਈਲ ਗਰਮ ਹੋ ਗਈ, ਟੈਂਪਰੇਚਰ ਬੜਾ ਵੱਧ ਗਿਆ, ਮੈਨੂੰ ਬੰਦ ਕਰਨਾ ਪੈ ਜਾਊਗਾ, ਪਰ ਲੱਖੇ ਦਾ ਕਾਫਲਾ ਨਹੀਂ ਮੁੱਕਦਾ।
ਬਵੰਜਾ ਡਿਗਰੀ ਹੋ ਗਿਆ, ਬਵੰਜਾ ਡਿਗਰੀ ਹੋ ਗਿਆ ਟੈਂਪਰੇਚਰ।
ਉਹ ਸਾਰਾ ਬਠਿੰਡਾ ਹੀ ਆ ਗਿਆ ਉੱਠ ਕੇ ਬਾਈ, ਸਾਰਾ ਬਠਿੰਡਾ।
ਲੱਖੇ ਨੇ ਗਰਮ ਕਰਤਾ ਪੂਰਾ ਮਾਹੌਲ ਬਾਈ, ਗਰਮੀਆਂ 'ਚ ਬਵੰਜਾ ਡਿਗਰੀ ਚੜਾਤਾ ਟੈਂਪਰੇਚਰ।
ਹਾਂ, ਸਾਰਾ ਪੰਥ ਦਾ ਇਕੱਠ ਆ ਗਿਆ ਲੱਖੇ ਨਾਲ, ਸਾਰਾ ਪੰਥ ਦਾ। ਨਿਬੜ ਗਿਆ ਬਾਈ, ਨਿਬੜ ਗਿਆ, ਸਰੀ ਲਵਾਤਾ ਲੋਕਾਂ ਨੇ। ਆਹ ਦੇਖੋ ਨੱਚਦੇ ਮੁੰਡੇ, ਇਹ ਨਹੀਂ ਹਟਦਾ ਬਈ। ਮੂਹਰੇ ਵੀ ਦਿਖਾਈਏ ਇੱਧਰ ਕੰਧਾਂ ਟੱਪ ਕੇ।
ਗਾਹਾਂ ਵੀ ਜਾਣਾ ਰੰਧਾਵੇ, ਗਾਹਾਂ ਚਲੋ ਗਾਹਾਂ। ਰੰਧਾਵੇ ਬਾਹਲੇ ਪਿੰਡ ਪਿਆ ਜਾਮ ਲੱਗਾ ਗਾਹਾਂ ਗੱਡੀਆਂ।
ਗਾਹਾਂ ਸਬੀਲਾਂ ਸਬੂਲਾਂ ਦਾ ਬਾਈ ਇੰਤਜ਼ਾਮ ਕਰਨਾ, ਇੰਨਾ ਕੀ ਦਿਖਾ ਸਕਦੇ। ਚਲੋ ਗੱਡੀਆਂ ਹੱਕੋ, ਗਰਮੀ ਵਾਲੀ ਆ। ਚਲੋ ਸਤਿ ਸ੍ਰੀ ਅਕਾਲ।
ਵੱਡਾ ਕੈਂਟਰ ਗੋਬਿੰਦਪੁਰੇ ਪਹੁੰਚ ਗਿਆ, ਗੋਬਿੰਦਪੁਰੇ।
ਜਮਾ ਸਿਰਾ ਹੋ ਗਿਆ, ਆ ਜਾਓ ਬਾਈ।